Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ AP Dhillon ਦੇ ਚੰਡੀਗੜ੍ਹ ਦੇ ਵਿੱਚ ਹੋਣ ਵਾਲੇ Concert ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ AP Dhillon ਦੇ Concert ਦੀ ਸੁਰੱਖਿਆ ਵਧਾਈ ਗਈ ਹੈ ਔਰ 1000 ਤੋਂ ਵੱਧ ਪੁਲਿਸ ਕਰਮੀ ਉੱਥੇ ਤੈਨਾਤ ਹੈ ਤੇ NSG ਯਾਨੀ ਕਿ ਨੈਸ਼ਨਲ ਸਿਕਿਉਰਿਟੀ ਗਾਰਡ NSG ਦੇ ਕਮਾਂਡੋਜ਼ ਨੂੰ ਜਿਹੜਾ Security ਦਾ ਜ਼ਿੰਮਾ ਦਿੱਤਾ ਗਿਆ ਹੈ, ਉਹਨਾਂ ਨੂੰ ਜਿਹੜਾ ਇਸ ਜ਼ਿੰਮੇਵਾਰੀ ਦਿੱਤੀ ਗਈ ਹੈ ਸੁਰੱਖਿਆ ਦੀ। ਤਾਂ ਦੱਸ ਦਈਏ ਕਿ AP Dhillon ਦੇ ਉੱਪਰ ਤੁਹਾਨੂੰ ਯਾਦ ਹੋਊਗਾ, AP Dhillon ਦੇ ਕੈਨੇਡਾ ਦੇ ਘਰ ਦੇ ਉੱਪਰ ਜਿਹੜਾ ਹਮਲਾ ਹੁੰਦਾ ਹੈਗਾ ਜਦੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਅੱਜ ਚੰਡੀਗੜ੍ਹ ਦੇ ਸੈਕਟਰ 25 ਦੀ ਰੈਲੀ ਗਰਾਊਂਡ ਦੇ ਵਿੱਚ ਜਿਹੜਾ ਇੱਕ ਸ਼ੋਅ ਹੈ, Concert ਹੈ AP Dhillon ਹੋਣਾਂ ਦਾ, ਜੋ ਉਹਨਾਂ ਦਾ ਬਲੈਕ ਪ੍ਰਿੰਟ ਟੂਰ ਚੱਲ ਰਿਹਾ ਹੈਗਾ, ਉਸ ਟੂਰ ਦੇ ਵਿੱਚ ਇੱਕ ਸ਼ੋਅ ਚੰਡੀਗੜ੍ਹ ਦੇ ਵਿੱਚ ਵੀ ਸੀ। ਤਾਂ ਇੱਥੇ ਜੇ ਗੱਲ ਕਰੀਏ ਤਾਂ ਕਿਹਾ ਜਾ ਰਿਹਾ 25,000 ਤੋਂ ਵੱਧ ਲੋਕਾਂ ਦੇ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ 25,000 ਤੋਂ ਵੱਧ ਇਕੱਠ ਇੱਥੇ ਹੋ ਸਕਦਾ ਹੈ, ਅਜਿਹੀਆਂ ਕਿਆਸ ਰਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ NSG ਯਾਨੀ ਕਿ ਨੈਸ਼ਨਲ ਸਿਕਿਉਰਿਟੀ ਗਾਰਡ ਕਮਾਂਡੋਜ਼ ਨੂੰ ਜਿਹੜਾ ਇਸ Security ਦਾ ਜ਼ਿੰਮਾ ਦਿੱਤਾ ਗਿਆ, ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਕਿਉਂਕਿ NIA ਦਾ INPUT ਸੀ। NIA ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ, ਇੰਟੈਲੀਜੈਂਸੀ ਦੇ ਨਾਲ ਇੱਕ INPUT ਸ਼ੇਅਰ ਕੀਤਾ AP Dhillon ਦੇ Concert ਨੂੰ ਲੈ ਕੇ ਵੀ, ਤੇ ਨਾਲ ਹੀ ਇਹ ਗੱਲ ਵੀ ਕਹੀ ਕਿ ਪੰਜਾਬੀ ਸਿੰਗਰਸ ਜਿਹੜੇ ਆ ਉਹ ਗੈਂਗਸਟਰਾਂ ਦੇ ਨਿਸ਼ਾਨੇ ਦੇ ਉੱਪਰ ਹੈ। ਇਹ ਵੀ ਇੱਕ INPUT ਸ਼ੇਅਰ ਕੀਤਾ ਗਿਆ ਸੀ ਪੰਜਾਬ ਪੁਲਿਸ ਨੂੰ NIA ਦੇ ਵੱਲੋਂ। ਖੈਰ ਤੁਹਾਨੂੰ ਦੱਸ ਦਈਏ ਕਿ ਅੱਜ AP Dhillon ਦਾ ਸ਼ੋਅ ਹੈ, ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਇਸ ਸੁਰੱਖਿਆ ਦੇ ਵਿੱਚ NSG commando ਜਿਹੜੇ ਆ ਉਹ ਖਾਸ ਭੂਮਿਕਾ ਨਿਭਾਉਣਗੇ। NSG commando ਇੱਕ ਐਲੀਟ ਕਲਾਸ ਦੀ, ਤੁਹਾਨੂੰ ਦੱਸ ਦਈਏ ਕਿ ਇੱਕ ਐਲੀਟ ਗਰੁੱਪ ਹੈ ਜੋ ਕਿ ਸੁਰੱਖਿਆ ਦਾ ਜ਼ਿੰਮਾ ਪੂਰਾ ਆਪਣੇ ਸਿਰ ਲੈਂਦਾ ਔਰ Security ਜਿਹੜੀ ਹੈ ਬਹੁਤ ਟਾਈਟ ਕਰ ਦਿੰਦਾ। ਤਾਂ ਦੱਸ ਦਈਏ ਕਿ NSG ਦਾ ਦਸਤਾ ਤੋੜਨਾ ਜਿਹੜਾ ਬਹੁਤ ਔਖਾ ਹੈਗਾ ਤੇ ਪਹਿਲੀਆਂ ਇੰਡੀਆ ਦੇ ਵਿੱਚ ਜੇ ਕੋਈ ਸਿਕਿਉਰਿਟੀ ਫੋਰਸਸ ਨੇ ਤਾਂ ਉਹਨਾਂ ਦੇ ਵਿੱਚੋਂ ਤਿੰਨ, ਜੇ ਪਹਿਲੀਆਂ ਤਿੰਨ ਸਿਕਿਉਰਿਟੀ ਫੋਰਸਸ ਕੱਢੀਏ ਤਾਂ ਉਹਨਾਂ ਦੇ ਵਿੱਚ ਇੱਕ ਆਉਂਦੀ ਹੈ NSG। NSG ਜਿਹੜਾ ਹਾਈਲੀ ਮੋਡਰੇਟਡ ਵੈਪਨ ਇਹਨਾਂ ਦੇ ਕੋਲ ਹੁੰਦੇ ਨੇ ਔਰ ਟ੍ਰੇਨਿੰਗ ਜਿਹੜੀ ਆ ਬਹੁਤ ਸਖਤ ਟ੍ਰੇਨਿੰਗ ਇਹਨਾਂ ਨੂੰ ਹੁੰਦੀ ਆ ਔਰ ਇਹ ਖਾਸ ਤੌਰ ਤੇ ਉੱਥੇ ਲਿਆਏ ਜਾਂਦੇ ਆ ਜਦੋਂ ਕੋਈ ਬਹੁਤ ਵੱਡਾ ਖਤਰਾ ਹੋਵੇ, ਚਾਹੇ ਕੋਈ ਅੱਤਵਾਦੀ ਹਮਲਾ ਹੋਣਾ ਹੋਵੇ ਜਾਂ ਫਿਰ ਕੋਈ ਅਜਿਹੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਉੱਥੇ ਲੈ ਕੇ ਜਾਇਆ ਜਾਂਦਾ NSG ਦਾ ਦਸਤਾ। ਤਾਂ ਦੱਸ ਦਈਏ ਕਿ NSG commandos ਨੂੰ ਜਿਹੜਾ ਹੁਣ Security ਦਾ ਜ਼ਿੰਮਾ ਸੌਂਪਿਆ ਗਿਆ ਤੇ ਸਾਰਾ ਓਵਰਡਿਊ ਕਰਨਗੇ, ਸਾਰਾ ਜਿਹੜਾ ਇਹ ਸੁਰੱਖਿਆ ਦਾ ਹਾਲ ਜਿਹੜਾ ਕੀ ਹੈ ਉਹ ਦੇਖਣਗੇ। ਤੇ ਦੂਜੇ ਪਾਸੇ 1000 ਤੋਂ ਵੱਧ ਹੋਰ ਪੁਲਿਸ ਮੁਲਾਜ਼ਮ ਜਿਹੜੇ ਆ ਤਾਇਨਾਤ ਕੀਤੇ ਗਏ ਆ। ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ, ਤਮਾਮ ਜਿਹੜੇ ਆ ਇੱਥੇ ਸਿਕਿਉਰਿਟੀ ਫੋਰਸਸ ਪਹੁੰਚੇ ਹੋਏ ਆ ਕਿਉਂਕਿ AP Dhillon ਦਾ Concert ਹੈ। AP Dhillon ਦਾ Concert sector 25 ਦੇ ਵਿੱਚ ਹੈ। ਪਹਿਲਾਂ ਸੈਕਟਰ 34 ਦੇ ਵਿੱਚ ਹੋਣਾ ਸੀ ਐਗਜ਼ੀਬਿਸ਼ਨ ਗਰਾਊਂਡ ਦੇ ਵਿੱਚ, ਪਰ ਉੱਥੋਂ ਜਿਹੜਾ ਪੋਸਟਪੋਨ ਕਰਕੇ ਇਹ ਕਰ ਦਿੱਤਾ ਗਿਆ ਰੈਲੀ ਗਰਾਊਂਡ ਦੇ ਵਿੱਚ। ਤੁਹਾਨੂੰ ਯਾਦ ਹੋਊਗਾ ਸੈਕਟਰ 25 ਦੇ ਇਸ ਰੈਲੀ ਗਰਾਊਂਡ ਦੇ ਬਾਹਰ ਸੜਕ ਦੇ ਉੱਪਰ ਜਿਹੜਾ ਇੱਕ ਸਰਪੰਚ ਦਾ ਕਤਲ ਕੀਤਾ ਸੀ ਦਿਲਪ੍ਰੀਤ ਬਾਬਾ ਨੇ। ਟਰੱਕ ਦੇ ਕੋਲ, ਟਰੱਕ ਦੇ ਵਿੱਚੋਂ ਜਦੋਂ ਇੱਕ ਸਰਪੰਚ ਉਤਰਿਆ ਤਾਂ ਉਸ ਨੂੰ ਮਾਰਿਆ ਸੀ ਗੈਂਗਸਟਰ ਦਿਲਪ੍ਰੀਤ ਬਾਬਾ ਨੇ। ਤੁਹਾਨੂੰ ਯਾਦ ਹੋਊਗਾ ਜਦੋਂ ਉਸ ਸਮੇਂ ਸੈਕਟਰ 25 ਦਾ ਇਹ ਰੈਲੀ ਗਰਾਊਂਡ ਜਿਹੜਾ ਚਰਚਾ ਦੇ ਵਿੱਚ ਆਉਂਦਾ। ਖੈਰ, ਗੱਲ AP Dhillon ਦੇ Concert ਦੀ ਕਰਦੇ ਹਾਂ ਤਾਂ AP Dhillon ਦਾ Concert ਜਿਹੜਾ ਹੈਗਾ ਸਖਤ ਸੁਰੱਖਿਆ ਦੇ ਵਿੱਚ ਕੀਤਾ ਜਾਣਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੈਨਕੂਵਰ ਦੇ ਵਿੱਚ ਜਿਹੜਾ ਉਸਦੇ ਘਰ ਦੇ ਬਾਹਰ ਹਮਲਾ ਹੋਇਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ NSG commando ਦੇ ਕੋਲ ਸਾਰਾ Security ਦਾ ਜ਼ਿੰਮਾ ਹੈ, ਜ਼ਿੰਮੇਵਾਰੀ ਉਹਨਾਂ ਦੇ ਕੋਲ ਹੈ ਤੇ ਹੁਣ ਜਿਹੜਾ ਕੋਈ ਫਿਕਰ ਵਾਲੀ ਗੱਲ ਰਹਿ ਨਹੀਂ ਜਾਂਦੀ। ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਗੇ। ਕਿਹਾ ਜਾ ਰਿਹਾ ਕਿ 25,000 ਤੋਂ ਵੱਧ ਲੋਕਾਂ ਦਾ ਇੱਥੇ ਇਕੱਠ ਹੋ ਸਕਦਾ ਹੈ। ਇਸ ਤਰ੍ਹਾਂ ਦਾ ਸਟੇਜ ਜਿਹੜਾ ਲਗਾਇਆ ਗਿਆ, ਇਸ ਤਰ੍ਹਾਂ ਦਾ ਸਾਰਾ ਤਾਮ ਝਾਮ ਕ੍ਰੀਏਟ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਪ੍ਰਕਾਰ ਦੀ ਸਟੇਜ ਜਿਹੜੀ ਆ ਉੱਥੇ ਲਗਾਈ ਗਈ ਹੈ। ਤੇ ਦੂਜੇ ਪਾਸੇ NIA ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪੰਜਾਬੀ ਸਿੰਗਰਜ਼ ਨੂੰ ਲੈ ਕੇ ਇੱਕ INPUT ਜਿਹੜਾ ਸ਼ੇਅਰ ਕੀਤਾ ਗਿਆ ਸੀ।